ਫਰਸ਼ ਤੁਸੀਂ ਕੱਚਾ ਵੀ ਰੱਖ ਸਕਦੇ ਹੋ, ਪੱਕਾ ਵੀ, ਪਰ ਇੱਕ ਚੀਜ਼ ਜ਼ਰੂਰ ਕਰੋ, ਜਿਹੜਾ ਬਾਹਰ ਜਗ੍ਹਾ ਹੈ poultry farm ਦੇ ਸਾਈਡ ਤੇ ਲੰਬਾਈ ਵਾਲੇ ਪਾਸੇ ਘੱਟੋ ਘੱਟ ਤਿੰਨ ਫੁੱਟ ਜਗ੍ਹਾ ਇਹ ਕੰਕਰੀਟ ਨਾਲ ਪੱਕੀ ਕਰ ਦਿਓ। ਜਿਹੜਾ ਆਪਣਾ ਬਜਰੀ ਹੁੰਦੀ ਹੈ, ਸੀਮਿੰਟ ਬਜਰੀ ਰੇਤਾ, ਉਹ ਪਾ ਕੇ ਇਹਨੂੰ ਪੱਕਾ ਕਰ ਦਿਓ, ਇਹਨੂੰ ਪੂਰਾ ਮਜ਼ਬੂਤ ਕਰ ਦਿਓ, ਕਿਉਂਕਿ ਇਸ ਜਗ੍ਹਾ ਦੇ ਉੱਤੇ ਪਾਣੀ ਨੇ ਵੀ ਗਿਰਨਾ ਹੁੰਦਾ ਤੇ ਆਪਣੇ ਪੈਰ ਵੀ ਆਉਂਦੇ ਨੇ। ਇੱਥੇ ਫੁੱਟ ਡਿੱਪ ਵੀ ਬਣਾਏ ਜਾ ਸਕਦੇ ਹੁੰਦੇ ਨੇ, ਉਹ ਆਪਾਂ ਅੱਗੇ ਗੱਲ ਕਰਾਂਗੇ ਜਦੋਂ ਆਪਣਾ ਬਾਇਓਸਿਕਿਉਰਿਟੀ ਦਾ ਚੈਪਟਰ ਆਊਗਾ। ਤੇ ਇਸ ਦੋਨੇ ਪਾਸੇ ਤੋਂ ਘੱਟੋ ਘੱਟ ਤਿੰਨ ਫੁੱਟ ਜਗ੍ਹਾ ਪੱਕੀ ਜ਼ਰੂਰ ਕਰੋ, ਅੰਦਰੋਂ ਚਾਹੇ ਪੱਕਾ ਹੈ ਚਾਹੇ ਨਹੀਂ ਹੈ। ਇਹਦੇ ਨਾਲ ਤੁਹਾਡੀ ਚੂਹਿਆਂ ਦੀ ਪ੍ਰੋਬਲਮ ਵੀ ਘੱਟ ਜਾਊਗੀ, ਅੰਦਰ ਚੂਹੇ ਜਾਣ ਦੀ, ਅੰਦਰੋਂ ਤੁਸੀਂ ਕੱਚਾ ਵੀ ਰੱਖ ਸਕਦੇ ਹੋ। ਤੇ ਹੁਣ ਆਪਾਂ ਦੇਖਦੇ ਹਾਂ ਕੱਚੇ ਤੇ ਪੱਕੇ ਦੇ ਫਾਇਦੇ ਨੁਕਸਾਨ। ਪੱਕੇ ਫਰਸ਼ ਦੇ ਫਾਇਦੇ ਕੀ ਹੁੰਦੇ ਨੇ? ਧੋਣਾ ਬਹੁਤ ਸੌਖਾ ਹੈ। ਜਦੋਂ ਤੁਸੀਂ ਡਿਸਇਨਫੈਕਟ ਕਰਨਾ, ਖਾਸ ਕਰਕੇ ਬ੍ਰੈਲਰ 'ਚ, ਤਾਂ ਬਹੁਤ ਆਸਾਨੀ ਨਾਲ ਹੋ ਜਾਂਦਾ, ਖਰਚਾ ਕਾਫੀ ਘੱਟ ਆਉਂਦਾ। ਉਹਤੋਂ ਬਾਅਦ ਧੂੜ ਘੱਟ ਉੱਡਦੀ ਆ, ਮਿੱਟੀ ਨਹੀਂ ਖਾ ਸਕਦੇ ਬਰਡ, ਜਿਹੜੇ ਆਪਣੇ ਪੰਛੀ ਨੇ। ਜੇ ਆਪਣਾ ਥੱਲੇ ਲੀਟਰ ਘੱਟ ਵੀ ਗਿਆ, ਜਿਹੜਾ ਆਪਾਂ ਸੁੱਕ ਵਿਛਾਈ ਹੋਈ ਹੈ, ਤਾਂ ਮਿੱਟੀ ਨਹੀਂ ਖਾ ਸਕਦੇ ਜੇ ਪੱਕਾ ਹੋਵੇ। ਚੂਹਿਆਂ ਦੀ ਪ੍ਰੋਬਲਮ ਕਾਫੀ ਹੱਦ ਤੱਕ ਸੋਲਵ ਹੋ ਜਾਂਦੀ ਹੈ। ਨਮੀ ਨਹੀਂ ਉਨੀ ਹੁੰਦੀ, ਜਿਹੜੀ ਹਿਊਮਿਡਿਟੀ ਆ ਉਹ ਕਾਫੀ ਘੱਟ ਜਾਂਦੀ ਆ ਪੱਕੇ ਫਰਸ਼ ਦੇ ਵਿੱਚ। ਚੂਨਾ ਕਾਫੀ ਘੱਟ ਮਾਤਰਾ 'ਚ ਪਾਉਣਾ ਪੈਂਦਾ, ਜਿਹੜੀ ਕਲੀ ਪਾਉਂਦੇ ਆਪਾਂ ਲੀਟਰ ਦੇ ਵਿੱਚ ਉਹ ਬਹੁਤ ਘੱਟ ਪੈਂਦੀ ਹੈ। ਬਰਾਦਾ ਵੀ ਘੱਟ ਲੱਗਦਾ ਹੈ। ਤੇ ਇਹਦੇ ਨੁਕਸਾਨ ਵੀ ਨੇ। ਕੀ ਨੁਕਸਾਨ ਨੇ? ਜੇ ਪਾਣੀ ਡੁੱਲ ਜਾਵੇ ਡਰਿੰਕਰਾਂ ਦੇ ਵਿੱਚੋਂ, ਕੱਚੇ ਫਰਸ਼ 'ਚ ਤਾਂ ਉੱਥੇ ਨੀਚੇ ਚਲਿਆ ਜਾਂਦਾ, ਪਰ ਇਹਦੇ 'ਚ ਦੂਰ ਤੱਕ ਫੈਲ ਜਾਂਦਾ, ਆਪਣਾ ਕਾਫੀ ਦੂਰ ਤੱਕ ਦਾ ਬਰਾਦਾ ਗਿੱਲਾ ਹੋ ਸਕਦਾ ਹੈ। ਇਹਦੇ 'ਚ ਟੈਂਪਰੇਚਰ ਗਰਮੀ 'ਚ ਕੱਚੇ ਫਾਰਮ ਨਾਲੋਂ ਜ਼ਿਆਦਾ ਰਹਿੰਦਾ ਹੈ। ਉਸ ਤੋਂ ਬਾਅਦ ਖਰਚ ਤਾਂ ਹੈ ਉਹ ਆ, ਜੇ ਆਪਾਂ ਪੱਕਾ ਕਰਦੇ ਹਾਂ ਤਾਂ ਖਰਚ ਵੱਧਦਾ ਹੀ ਹੈ। ਫਿਰ ਆਪਾਂ ਦੇਖਦੇ ਹਾਂ ਕੱਚੇ ਫਾਰਮ, ਜਿਹੜਾ ਕੱਚਾ ਅੰਦਰੋਂ ਫਰਸ਼ ਆ, ਉਹਦੇ ਕੀ ਫਾਇਦੇ ਹੁੰਦੇ ਨੇ। ਖਰਚ ਘੱਟ ਆ, ਪਾਣੀ ਨਹੀਂ ਅੱਗੇ ਫੈਲਦਾ, ਟੈਂਪਰੇਚਰ ਘੱਟ ਰਹਿੰਦਾ, ਟੈਂਪਰੇਚਰ ਜ਼ਿਆਦਾ ਨਹੀਂ ਵੱਧਦਾ, ਗਰਮੀ ਸਹੀ ਰਹਿੰਦੀ ਹੈ ਇੱਥੇ। ਨੁਕਸਾਨ, ਚੂਹੇ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ, ਫੀਡ ਦਾ ਨੁਕਸਾਨ ਹੁੰਦਾ ਜਦੋਂ ਥੱਲੋਂ ਫਰਸ਼ 'ਤੇ ਡਿੱਗਦੀ ਹੈ, ਚੂਹੇ ਖਾਂਦੇ ਨੇ। ਸਫਾਈ ਕਾਫੀ ਔਖੀ ਹੁੰਦੀ, ਸਾਰਿਆਂ ਨਾਲੋਂ ਵੱਡਾ ਨੁਕਸਾਨ ਕੱਚੇ ਫਰਸ਼ ਦਾ ਇਹ ਹੁੰਦਾ, ਇਹਦੇ 'ਚ ਸਫਾਈ ਕਰਨੀ ਔਖੀ ਹੁੰਦੀ ਹੈ। ਇਹਨੂੰ ਡਿਸਇਨਫੈਕਟ ਕਰਨਾ, ਜੀਵਾਣੂਆਂ ਤੋਂ, ਵਿਸ਼ਾਣੂਆਂ ਤੋਂ, ਬੈਕਟੀਰੀਆ ਤੋਂ, ਵਾਇਰਸ ਤੋਂ, ਇਹ ਤੋਂ ਮੁਕਤ ਕਰਨਾ ਕਾਫੀ ਔਖਾ ਹੁੰਦਾ ਹੈ। ਇਹ ਵੀ ਆਪਾਂ ਇਹਦਾ ਤਰੀਕਾ ਸਿੱਖਾਂਗੇ ਵੀ ਕੱਚੇ ਫਾਰਮ ਨੂੰ ਕਿਵੇਂ ਕੀਤਾ ਜਾਂਦਾ ਬੈਕਟੀਰੀਆ ਤੋਂ ਮੁਕਤ ਤੇ ਪੱਕੇ ਨੂੰ ਕਿਵੇਂ ਕਰਿਆ ਜਾਂਦਾ, ਉਹ ਸਾਰਾ ਅੱਗੇ ਆਪਣਾ Training 'ਚ ਹੈ।